ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਸ਼ਾਇਰ ਹੈ ਗਣੇਸ਼ ਬਿਹਾਰੀ ਤਰਜ਼, ਉਹਨਾਂ ਦਾ ਇੱਕ ਸ਼ੇਅਰ ਹੈ, "ये महल, ये मालो दौलत सब यहीं रह जाएंगे। ये महल, ये मालो दौलत सब यहीं रह जाएंगे, हाथ आएगी फ़क़त 2 गज़ ज़मीं मरने के बाद।" ਇਹਦਾ ਮਤਲਬ ਹੈ ਕਿ ਸਾਰਾ ਕੁਝ ਇੱਥੇ ਰਹਿ ਜਾਣਾ ਹੈ ਮੌਤ ਤੋਂ ਬਾਅਦ। ਪਿਆਰੇ ਦਰਸ਼ਕੋ, ਇਹ ਸ਼ੇਅਰ ਮੈਂ ਤਾਂ ਸੁਣਾਇਆ ਕਿ ਅੱਜ ਮੈਂ ਕੁਝ ਸੋਸ਼ਲ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਸਮਾਜਿਕ। ਸਿਆਸੀ ਤਾਂ ਹਰ ਰੋਜ਼ ਹੀ ਕਰਦੇ ਨੇ, ਸਾਰੇ ਹੀ ਕਰਦੇ ਨੇ। ਮੈਂ ਗੱਲ ਕਰਨੀ ਹੈ ਸਮਾਜਿਕ ਖਬਰਾਂ ਦੀ। ਆਹ ਜਿਹੜੀ ਗੱਲ ਮੈਂ ਕੀਤੀ ਹੈ, ਮੈਨੂੰ ਤਾਂ ਬੜਾ ਹੈਰਾਨੀ ਹੋਈ। ਸਵੇਰ ਦੀ ਖਬਰ ਹੈ ਕਾਨਪੁਰ ਦੀ, ਉੱਥੇ ਇੱਕ ਮਾਂ ਚਿਖਾ ਤੇ ਪਈ ਹੈ, ਸੰਸਕਾਰ ਕਰਨ ਲਈ ਤਿਆਰ ਨੇ, ਪੁੱਤ ਲੜ ਪੈਂਦੇ ਨੇ। ਕਿਉਂ ਲੜਦੇ ਨੇ? ਕੀ ਕਾਰਨ ਹੈ? ਪੁੱਤ ਜਾ ਕੇ ਚਿਖਾ ਦੇ ਉੱਤੇ ਚੜ੍ਹ ਜਾਂਦਾ। ਤੋ ਇਹ ਬਹੁਤ ਸਾਰੇ ਇਸ ਤਰ੍ਹਾਂ ਹੀ ਕੁਝ ਇੱਕ ਪ੍ਰੇਮ, 6 ਮਹੀਨੇ ਪਹਿਲਾਂ ਪ੍ਰੇਮ ਵਿਆਹ ਕਰਾਇਆ, ਫਿਰ ਕਿਉਂ ਮਰਦਾ ਹੈ? ਉਹਦੇ ਪਿੱਛੇ ਕੀ ਕਾਰਨ ਹੈ? ਤੋ ਇਸ ਤਰ੍ਹਾਂ ਪੁੱਤ ਨੇ ਪਿਓ ਨੂੰ ਮਾਰਤਾ। ਹਰ ਰੋਜ਼ ਹੀ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ। ਇਹੋ ਜਿਹੀਆਂ ਖਬਰਾਂ ਲੈ ਕੇ ਅੱਜ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਆਪਣੀ ਗੱਲ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਤੁਹਾਡਾ ਜੋ ਵੀ ਸੁਝਾਅ ਹੁੰਦਾ ਮੈਂ ਉਹਨੂੰ ਨੋਟ ਕਰਦਾ ਤੇ ਮੈਂ ਬਹੁਤ ਵਾਰ ਆਪਣੇ ਨਾਲ ਗੱਲ ਕੀਤੀ ਹੈ ਕਿ ਇੱਕ ਜਦੋਂ ਤੁਸੀਂ ਇਸ ਤਰ੍ਹਾਂ ਦੇ ਕੋਈ ਪ੍ਰੋਫੈਸ਼ਨਲ ਚੈਨਲ ਤਾਂ ਹੈ ਨਹੀਂ, ਇਹ ਤਾਂ ਮੈਂ ਆਪਣੇ ਜਿਹੜੇ ਸ਼ੌਕ ਨਾਲ ਤੁਹਾਡੇ ਨਾਲ ਗੱਲਬਾਤ ਕਰਦਾ, ਕੋਸ਼ਿਸ਼ ਕਰਦਾ ਕਿ ਤੁਹਾਡੇ ਨਾਲ ਗੱਲ ਮੈਂ ਕੋਈ ਨਾ ਕੋਈ ਸਹੀ ਔਰ ਨਿਰਪੱਖ ਢੰਗ ਨਾਲ ਸਾਂਝੀ ਕਰਾਂ, ਤੇ ਉਹ ਮੈਂ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੋ ਜੇ ਤੁਹਾਨੂੰ ਠੀਕ ਲੱਗਦਾ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹੋਰਾਂ ਦੋਸਤਾਂ ਨੂੰ ਵੀ ਕਹੋ, ਤਾਂ ਕਿ ਆਪਣੇ ਜਿਹੜਾ ਇਹ ਪਰਿਵਾਰ ਹੈ ਇਹਦੀ ਗਿਣਤੀ ਵਧੇ। ਸੋ ਮੇਰਾ ਖਿਆਲ ਹੈ ਕਿ ਤੁਸੀਂ ਇਹਨੂੰ ਸਬਸਕ੍ਰਾਈਬ ਕਰੋਗੇ ਤੇ ਕਰਾਓਗੇ। ਹੁਣ ਆਪਾਂ ਦੋ ਤਿੰਨ ਜਿਹੜੀਆਂ ਖਬਰਾਂ ਲੈਣੀਆਂ ਨੇ, ਉਹਨਾਂ 'ਚ ਪਹਿਲੀ ਗੱਲ ਕਰ ਲਈ ਆਪਾਂ ਕਿ ਮਾਂ ਮਰ ਗਈ ਔਰ ਲੈ ਗਏ, ਸੰਸਕਾਰ ਪੂਰੇ, ਲੋਕ ਖੜ੍ਹੇ ਨੇ। ਸੰਸਕਾਰ ਦੇ ਟਾਈਮ ਤੇ ਮਾਂ ਦੇ ਚਾਂਦੀ ਦੇ ਕੜੇ ਪਾਏ ਹੋਏ ਸੀ। ਚਾਂਦੀ ਦੇ ਕੜਿਆਂ ਨੂੰ ਲੈ ਕੇ ਲੜਾਈ ਹੋ ਗਈ। ਇੱਕ ਪੁੱਤ ਕਹਿੰਦਾ ਮੇਰੇ ਨੇ, ਮੈਂ ਸੇਵਾ ਕੀਤੀ ਹੈ। ਦੂਜਾ ਕਹਿੰਦਾ ਵੀ ਆਪਾਂ ਵੰਡਣੇ ਨੇ। ਇੰਨੀ ਗੱਲ ਦੇ ਵਿੱਚ ਸਭ ਦੇ ਸਾਹਮਣੇ ਔਰ ਸ਼ਮਸ਼ਾਨ ਘਾਟ ਦੇ ਵਿੱਚ ਚਿਖਾ ਦੇ ਉੱਤੇ ਚੜ੍ਹ ਗਿਆ, ਮੈਂ ਨਹੀਂ ਹੋਣ ਦਿੰਦਾ ਸੰਸਕਾਰ। ਲੋਕ ਸਮਝਾ ਰਹੇ ਨੇ ਵੀ ਇਹ ਮੌਕਾ ਤਾਂ ਦੇਖ ਲਓ। ਹੁਣ ਤੁਸੀਂ ਇਹ ਦੇਖੋ ਕਿ ਇਹ ਹਾਲ ਹੈ, ਸਭ ਨੂੰ ਪਤਾ ਹੈ, ਘੱਟੋ ਘੱਟ 5, 10, 15 ਮਿੰਟ ਤਾਂ ਦੁਨੀਆ ਦੇਖ ਲੈਂਦੀ ਹੈ ਕਿ ਭਾਈ ਆਖਰ ਆਪਾਂ ਇੱਥੇ ਜਾਣਾ ਹੈ। ਪਟਿਆਲੇ ਦੇ ਵਿੱਚ ਨਾ ਵੀਰ ਜੀ ਦੀਆਂ ਮੜ੍ਹੀਆਂ ਨੇ ਜਿਹੜੀਆਂ ਰਾਜਪੁਰਾ ਰੋਡ ਤੇ, ਉੱਥੇ ਇੱਕ ਬੁੱਤ ਲੱਗਿਆ ਹੋਇਆ, ਜੇ ਅੰਦਰ ਜਾਓ ਪਹਿਲਾਂ ਹੀ, ਜਿੱਥੇ ਸੰਸਕਾਰ ਕਰਨ ਲਈ ਜਗ੍ਹਾ ਤੋਂ ਥੋੜ੍ਹਾ ਪਹਿਲਾਂ, ਉਹ ਕੋਈ ਬੰਦੇ ਦਾ ਬੁੱਤ ਨਹੀਂ, ਖਾਲੀ ਹੱਥਾਂ ਦਾ ਬੁੱਤ ਹੈ। ਤੇ ਬੜਾ ਸਪਸ਼ਟ ਹੈ ਕਿ ਬੰਦਾ ਖਾਲੀ ਹੱਥ ਜਾਊਗਾ। ਤੇ ਇਹ ਤਾਂ ਉਹਦੀ ਮਾਂ ਸਕੀ। ਤੋ ਹਾਲ ਇਹ ਹੈ ਦੁਨੀਆ ਦੇ ਵਿੱਚ ਲਾਲਚ ਦਾ, ਤੇ ਉਹਨਾਂ ਨੂੰ ਇਹ ਨਹੀਂ ਵੀ ਅਸੀਂ ਵੀ ਜਾਣਾ ਹੈ, ਬਿਲਕੁਲ ਨਹੀਂ। ਤੇ ਤੁਹਾਡੇ ਸਾਹਮਣੇ ਇਹ ਕੁਛ ਹੋ ਰਿਹਾ। ਯਾਨੀ ਇਹ ਖਬਰ ਨੇ ਮੈਨੂੰ ਕਾਫੀ ਜਿਹੜਾ ਹੈ ਭਾਵੁਕ ਕੀਤਾ ਕਿ ਇਹ ਵੀ ਕੋਈ ਗੱਲ ਹੈ। ਕੱਲ੍ਹ ਵੀ ਮੈਂ ਤੁਹਾਨੂੰ ਦੱਸਿਆ ਸੀ ਜਿਵੇਂ ਬੱਚਿਆਂ ਦੀ ਖੁਦਕੁਸ਼ੀ ਦੀ ਗੱਲ ਸੀ, ਇਹ ਵੀ ਉਹੋ ਜਿਹੀ ਗੱਲ ਹੈ ਕਿ ਘੱਟੋ ਘੱਟ ਬੰਦਿਆਂ ਨੂੰ ਮਤਲਬ ਇਸ ਮਾਮਲੇ 'ਚ ਇਸ ਮੌਕੇ ਤਾਂ ਇਹੋ ਜਿਹਾ ਕੁਛ ਨਹੀਂ ਕਰਨਾ ਚਾਹੀਦਾ ਸੀ, ਪਰ ਕੀਤਾ। ਹੁਣ ਆ ਜਾਓ ਦੂਜੀ ਗੱਲ। ਦੂਜੀ ਗੱਲ ਇਹਦੋਂ ਜਿਹੜੀ ਹੈ ਉਹ ਜ਼ਿਆਦਾ ਅਹਿਮ ਹੈ। ਕਾਰਨ ਇਹਦਾ ਇੱਕ ਹੈ ਕਿ ਇਹ ਅੱਜ ਦੀ ਦੁਨੀਆ ਦੇ ਵਿੱਚ ਨਾ ਡਿਪਰੈਸ਼ਨ ਬਹੁਤ ਵੱਧ ਗਿਆ, ਸੱਚਮੁੱਚ ਹੀ ਬਹੁਤ ਵੱਧ ਗਿਆ, ਉਦਾਸੀਨਤਾ ਵਧੀ ਹੋਈ ਹੈ। ਔਰ ਜਦੋਂ ਡਿਪਰੈਸ਼ਨ ਜਿਹੜਾ ਹੁੰਦਾ ਨਾ, ਬੰਦਾ ਡਿਪਰੈਸਡ ਹੁੰਦਾ, ਉਹ ਪੇਸ਼ੈਂਟ ਹੁੰਦਾ, ਉਹ ਮਰੀਜ਼ ਹੈ, ਉਹ ਦਿਮਾਗੀ। ਜਿਵੇਂ ਸਾਡੀ ਸਿਹਤ, ਸਰੀਰ ਖਰਾਬ ਹੁੰਦਾ ਨਾ, ਉਹਨੂੰ ਬੁਖਾਰ ਹੋ ਜਾਂਦਾ, ਉਹਤੇ ਕੋਈ ਸੱਟ ਲੱਗਦੀ ਹੈ, ਆਪਾਂ ਦਵਾਈ ਲੈਂਦੇ ਹਾਂ ਨਾ, ਤੇ ਮਨ ਵੀ ਤਾਂ ਬਿਮਾਰ ਹੋ ਸਕਦਾ, ਉਹਦੀ ਵੀ ਦਵਾਈ ਹੁੰਦੀ ਹੈ। ਪਰ ਸਾਡੇ ਇੱਕ ਟੈਬੂ ਬਣਿਆ ਹੋਇਆ ਕਿ ਜੇ ਅਸੀਂ ਮਨੋਰੋਗ ਦੇ ਡਾਕਟਰ ਕੋਲ ਜਾਵਾਂਗੇ ਤਾਂ ਸਮਾਜ ਕੀ ਕਹੂਗਾ ਕਿ ਇਸ ਨੂੰ ਜਿਹੜਾ ਹੈ ਇਹ ਤਾਂ ਦਿਮਾਗੀ ਤੌਰ ਤੇ ਤਾਂ ਕਮਲਾ ਹੋ ਗਿਆ, ਪਾਗਲ ਹੋ ਗਿਆ, ਇਸ ਤਰ੍ਹਾਂ ਦਾ। ਹੁਣ ਡਿਪਰੈਸ਼ਨ ਵਧਿਆ ਬਹੁਤ ਹੋਇਆ, ਘਰਾਂ 'ਚ ਬਹੁਤ ਸਾਰੇ ਡਿਪਰੈਸ਼ਨ ਦੇ ਮਰੀਜ਼ ਨੇ। ਜੇ ਤੁਸੀਂ ਉਹਨਾਂ ਦਾ ਇਲਾਜ ਨਹੀਂ ਕਰਦੇ, ਉਹ ਵੱਧਦੇ ਰਹਿੰਦੇ ਆ ਤੇ ਬਹੁਤ ਵਾਰ ਉਹ ਇੰਨਾ ਵੱਧ ਜਾਂਦਾ ਹੈ ਕਿ ਸੱਚਮੁੱਚ ਹੀ ਬੰਦਾ ਪਾਗਲ ਹੋ ਜਾਂਦਾ, ਕਿਉਂਕਿ ਉਹਦੇ ਆਪਣੇ ਮਨ ਤੇ ਕੰਟਰੋਲ ਨਹੀਂ ਰਹਿੰਦਾ। ਬਿਲਕੁਲ ਉਵੇਂ ਜੇ ਤੁਸੀਂ ਬਿਮਾਰੀ ਦਾ ਇਲਾਜ ਨਹੀਂ ਕਰਦੇ, ਉਹ ਵੱਧ ਜਾਂਦੀ ਹੈ। ਬੁਖਾਰ ਹੋਇਆ, ਮਿਆਦੀ ਬੁਖਾਰ ਹੋਇਆ, ਟਾਈਫਾਇਡ ਹੋਇਆ, ਉਹ ਤੋਂ ਬਾਅਦ ਤੁਹਾਡੇ ਫੇਫੜੇ ਖਰਾਬ ਹੋ ਜਾਂਦੇ ਨੇ ਜੇ ਨਹੀਂ ਇਲਾਜ ਕਰਾਉਂਦੇ।
ਤੁਹਾਨੂੰ ਕੋਈ ਬਿਮਾਰੀ ਹੈ, ਨਹੀਂ ਤੁਸੀਂ ਇਲਾਜ ਕਰਾਉਂਦੇ, ਕਿਡਨੀਆਂ ਖਰਾਬ ਹੋ ਜਾਂਦੀਆਂ ਨੇ, ਤਾਂ ਉਵੇਂ ਉਹ ਬਚ ਜਾਂਦੇ ਆ। ਸ਼ੁਰੂਆਤ ਦੇ ਵਿੱਚ ਇਲਾਜ ਉਦੋਂ ਵੀ ਸੰਭਵ ਹੈ, ਪਰ ਟਾਈਮ ਜ਼ਿਆਦਾ ਲੱਗਦਾ। ਜੇ ਸ਼ੁਰੂਆਤ 'ਚ ਹੀ ਉਹਦਾ ਇਲਾਜ ਕਰ ਲਓ ਤੁਸੀਂ ਤਾਂ ਠੀਕ ਹੋ ਜਾਊ। ਤੇ ਬਹੁਤ ਸਾਰੇ ਲੋਕ ਜਾਂ ਤਾਂ ਸਰੀਰ ਦੇ ਇਲਾਜ ਦਾ ਤਾਂ ਉਹਨਾਂ ਨੂੰ ਪਤਾ ਹੈ, ਮਾਨਸਿਕ ਤੌਰ ਤੇ ਜਾਂ ਤਾਂ ਉਹਨਾਂ ਨੂੰ ਸਿੰਪਟਮ ਨਹੀਂ ਪਤਾ ਜਾਂ ਉਹਨਾਂ ਨੂੰ ਇਲਾਜ ਦਾ ਨਹੀਂ ਪਤਾ। ਉਹ ਇਲਾਜ ਹੋ ਸਕਦਾ ਹੈ। ਸਮਝੋ ਤੁਸੀਂ, ਮੈਂ ਦੋ ਤਿੰਨ ਵਾਰੀ ਵਾਰਡਨ ਰਿਹਾ ਯੂਨੀਵਰਸਿਟੀ ਦੇ ਵਿੱਚ, ਮੈਂ ਉਹ ਪੜ੍ਹਿਆ ਇਹਦੇ ਬਾਰੇ ਵੀ ਇਹ ਬੱਚੇ ਉੱਥੇ ਅਸਲ ਪੜ੍ਹਨ ਦਾ ਵੀ ਇੱਕ ਪਿੱਛੇ ਕਾਰਨ ਸੀ ਕਿ ਕੁੜੀ ਸੁਸਾਈਡ ਕਰ ਗਈ ਸੀ ਹੋਸਟਲ 'ਚ। ਤੇ ਮੈਂ ਕਿਹਾ ਵੀ ਕਿਉਂ ਕੀਤਾ, ਕੁੜੀ ਚੰਗੀ ਭਲੀ ਪੜ੍ਹਨ ਵਾਲੀ ਸੀ, ਇਹਨੂੰ ਕੀ ਲੋੜ ਪੈ ਗਈ? ਉਦੋਂ ਫਿਰ ਮੈਂ ਇੱਕ ਡਾਕਟਰ ਦੋਸਤ ਨਾਲ ਗੱਲ ਕੀਤੀ, ਉਹਨੇ ਮੈਨੂੰ ਕਿਹਾ ਵੀ ਤੁਸੀਂ ਆਹ ਪੜ੍ਹ ਲਓ, ਤੁਹਾਨੂੰ ਸਮਝ ਆ ਜਾਊ। ਅੱਜ ਕੱਲ੍ਹ ਤਾਂ ਬੜਾ ਸੌਖਾ ਹੈ, ਅੱਜ ਕੱਲ੍ਹ ਤਾਂ YouTube ਤੇ ਬੜਾ ਕੁਛ ਪਿਆ ਹੈ ਤੇ ਉਹ ਸਾਰਾ ਕੁਝ ਪਤਾ ਲੱਗ ਜਾਂਦਾ ਵੀ ਕੀ ਇਹ ਮਸਲਾ ਹੈ ਸਾਰਾ, ਕਿਉਂ ਹੁੰਦਾ ਹੈ, ਕਿਸ ਕਿਸਮ ਦੇ ਕੀ ਸਿੰਪਟਮ ਹੁੰਦੇ ਨੇ ਤੇ ਕਿਵੇਂ ਬਚਾਉਣਾ ਹੈ ਇਹਨਾਂ ਨੂੰ, ਕਿਵੇਂ ਦਵਾਈ ਦਵਾਉਣੀ ਹੈ। ਤਾਂ ਉਹ ਅੱਜ ਕੱਲ੍ਹ ਤਾਂ ਜਿਹੜਾ ਹੈ ਥਾਂ ਥਾਂ ਤੇ, ਹਾਲਾਂਕਿ ਡਾਕਟਰਾਂ ਦੀ ਗਿਣਤੀ ਤਾਂ ਅਦਰਵਾਈਜ਼ ਵੀ ਘੱਟ ਹੈ ਤੇ ਇਹਨਾਂ ਦੀ ਵੀ ਘੱਟ ਹੈ ਜਿਹੜੇ ਮਨ ਦੇ ਰੋਗ ਦਾ ਇਲਾਜ ਕਰਦੇ ਨੇ, ਲੇਕਿਨ ਹੋ ਜਾਂਦਾ। ਅਸਲ ਤਾਂ ਕੁਛ ਹਾਰਮੋਨ ਦੀ ਪ੍ਰੋਬਲਮ ਹੁੰਦੀ ਹੈ ਨਾ ਮਾਨਸਿਕ ਤੌਰ ਤੇ, ਤੇ ਹਾਰਮੋਨ ਤੁਸੀਂ ਦੇ ਦਿਓ, ਜਿਵੇਂ ਅਸੀਂ ਕਹਿੰਦੇ ਤੁਹਾਨੂੰ ਵਿਟਾਮਿਨ ਡੀ ਚਾਹੀਦਾ, ਉਵੇਂ ਤੁਸੀਂ ਡੋਪਾਮਾਈਨ ਵੀ ਦੇ ਸਕਦੇ ਹੋ। ਸੋ ਇਸ ਤਰ੍ਹਾਂ ਹੁੰਦਾ ਹੈ, ਪਰ ਨਹੀਂ ਕਰਦੇ। ਤੁਸੀਂ ਕਹੋਗੇ ਜੀ ਅੱਜ ਐਡੀ ਵੱਡੀ ਤੁਸੀਂ ਗੱਲ ਕਰਤੀ, ਇਹਦਾ ਆਧਾਰ ਕੀ, ਕਿਉਂ ਐਡਾ ਬੇਸ ਬਣਾਇਆ? ਉਹ ਇਸ ਕਰਕੇ ਬਣਾਇਆ ਕਿ ਹਰ ਰੋਜ਼ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ। ਹੁਣ ਇੱਕ ਖਬਰ ਆਈ, ਪਿੰਡ ਕੋਟ ਸੁਖੀਆ ਕੋਟਕਪੂਰੇ ਦੇ ਕੋਲ, ਉੱਥੇ ਇੱਕ ਬੰਦੇ ਦਾ ਕਤਲ ਹੋਇਆ, ਪਰਮਜੀਤ ਸਿੰਘ ਦਾ। ਕਤਲ ਕਿਸੇ ਹੋਰ ਨੇ ਨਹੀਂ ਕੀਤਾ, ਉਹਦੇ ਮੁੰਡੇ ਨੇ ਕੀਤਾ, ਪ੍ਰਗਟ ਸਿੰਘ ਨੇ। ਕਿਉਂ ਕੀਤਾ? ਕਿਉਂਕਿ ਡਿਪਰੈਸ਼ਨ 'ਚ ਸੀ। ਤੇ ਹੁਣ ਜਿਹੜਾ ਡਿਪਰੈਸ਼ਨ 'ਚ ਬੰਦਾ ਪੇਸ਼ੈਂਟ ਹੈ, ਪਰਮਜੀਤ ਨੂੰ ਸ਼ਾਇਦ ਇਸ ਗੱਲ ਦਾ ਨਹੀਂ ਪਤਾ ਹੋਏਗਾ, ਮੈਨੂੰ ਨਹੀਂ ਪਤਾ, ਮੈਂ ਨਹੀਂ ਮਿਲਿਆ, ਪਰ ਨਹੀਂ ਪਤਾ ਹੋਏਗਾ। ਉਹ ਬੰਦਾ ਕੰਮ ਨਹੀਂ ਕਰਦਾ, ਮੁੰਡਾ ਪਿਓ ਨੂੰ ਹੁੰਦਾ ਵੀ ਕੁਛ ਕਰੇ, ਤਕਰਾਰ ਹੋ ਗਿਆ, ਉਹਨੇ ਉੱਥੇ ਲੱਕੜ ਦਾ ਟੰਬਾ ਚੱਕਿਆ ਤੇ ਪਿਓ ਨੂੰ ਮਾਰਤਾ। ਮਾਂ ਵਿਚਾਰੀ ਵਿਚਾਲੇ ਫਸ ਜਾਂਦੀ ਹੈ ਤੇ ਰੌਲਾ ਪਾਇਆ ਤੇ ਮੁੰਡਾ ਤਾਂ ਭੱਜ ਗਿਆ, ਹਾਲੇ ਤੱਕ ਤਾਂ ਫੜਿਆ ਨਹੀਂ ਗਿਆ। ਪਰ ਗਲਤ ਇਹ ਨਹੀਂ ਹੈ, ਮੈਂ ਤਾਂ ਗੱਲ ਓਵਰਆਲ ਕਰ ਰਿਹਾ, ਇਹ ਤਾਂ ਇੱਕ ਬਹਾਨਾ ਹੈ ਇਹ ਖਬਰ ਦਾ ਤਾਂ ਕਿ ਇੱਥੇ ਤੁਹਾਨੂੰ ਆਲੇ ਦੁਆਲੇ ਸੋਚਣਾ ਚਾਹੀਦਾ। ਲੋਕ ਅਟੈਕ ਵੀ ਕਰ ਲੈਂਦੇ ਨੇ ਜੇ ਉਹਨਾਂ ਨੂੰ ਜ਼ਿਆਦਾ ਬਿਮਾਰੀ ਵੱਧ ਜਾਂਦੀ ਹੈ, ਆਪਣੇ ਤੇ ਵੀ ਅਟੈਕ ਕਰ, ਸੁਸਾਈਡ ਵੀ ਕਰ ਲੈਂਦੇ ਨੇ, ਦੂਜਿਆਂ ਨੂੰ ਵੀ ਮਾਰ ਦਿੰਦੇ ਨੇ। ਇਹ ਬਿਮਾਰੀ ਦਾ ਇਹਨੂੰ ਸਮਝੋ, ਡਿਪਰੈਸ਼ਨ ਨੂੰ, ਉਦਾਸੀਨਤਾ ਨੂੰ ਸਮਝੋ ਤੇ ਉਹਦਾ ਕਾਰਨ ਸਮਝੋ ਕਿਉਂ ਹੁੰਦਾ ਹੈ। ਬਹੁਤ ਕਾਰਨ ਹੁੰਦੇ ਨੇ ਤੇ ਉਹਦਾ ਇਲਾਜ ਕਰਾਓ, ਜਿਵੇਂ ਸਰੀਰ ਦਾ ਉਵੇਂ ਮਨ ਦਾ ਇਲਾਜ ਹੋ ਜਾਂਦਾ। ਥਾਂ ਥਾਂ ਤੇ ਡਾਕਟਰ ਬੈਠੇ ਨੇ। ਹੁਣ ਆ ਜਾਓ ਤੀਜੀ ਗੱਲ, ਬੜੇ ਅਸੀਂ ਕਹਿੰਦੇ ਹਾਂ ਕਿ ਸਾਡਾ ਜੀ ਜਦੋਂ ਅਸੀਂ ਆਨੰਦ ਕਾਰਜ ਕਰਾਉਣੇ ਆ, ਆਨੰਦ ਕਾਰਜ ਦੇ ਵਿੱਚ ਜਾਂ ਹਿੰਦੂ ਤੇ ਸਿੱਖ ਧਰਮ ਦੇ ਵਿੱਚ ਕਿਤੇ ਵੀ ਤਲਾਕ ਦੀ ਪ੍ਰੋਵੀਜ਼ਨ ਨਹੀਂ, ਬਿਲਕੁਲ ਨਹੀਂ ਹੈ। ਸਹੀ ਗੱਲ ਹੈ। ਅਸੀਂ ਤਾਂ ਕਹਿੰਦੇ ਹਾਂ ਸੱਤ ਜਨਮਾਂ ਦਾ ਰਿਸ਼ਤਾ ਹੁੰਦਾ, ਕਹਿੰਦੇ ਹਾਂ ਅਸੀਂ, ਇਹ 'ਚ ਕੋਈ ਦੋ ਰਾਏ ਨਹੀਂ। ਦੂਜੇ ਪਾਸੇ ਅਸੀਂ ਵੈਸਟ ਨੂੰ, ਪੱਛਮੀ ਸਮਾਜ ਨੂੰ ਨਿੰਦਦੇ ਆ ਰਹੇ ਹਾਂ ਕੋਈ ਉੱਥੇ ਤਾਂ ਡਾਈਵੋਰਸ ਰੇਟ ਬਹੁਤ ਜ਼ਿਆਦਾ ਹੈ, ਉੱਥੇ ਇਹ ਹੁੰਦਾ ਹੁੰਦਾ ਹੈ, ਇਹ 'ਚ ਕੋਈ ਗੱਲ ਨਹੀਂ। ਪਰ ਉਹਨਾਂ ਦੇ ਨਾਲ ਜੇ ਗੱਲ ਕਰੋ, ਆਸਟ੍ਰੇਲੀਆ ਦੇ ਵਿੱਚ ਮੈਂ ਇੱਕ ਸੈਮੀਨਾਰ ਦੇ ਵਿੱਚ ਸੀ, ਇਹ ਸ਼ਾਇਦ 2005 ਦੀ ਗੱਲ ਹੈ। ਉੱਥੇ ਇੱਕ ਹੋਰ ਇੰਗਲਿਸ਼ ਦੀ ਟੀਚਰ ਉਸ ਯੂਨੀਵਰਸਿਟੀ ਦੀ, ਉਹ ਵੀ ਸਾਡੇ ਨਾਲ ਅਟੈਂਡ ਕਰ ਰਹੀ ਸੀ। ਉਹ ਇੱਕ ਦਿਨ ਹੱਸਣ ਲੱਗ ਗਈ, ਕਹਿੰਦੀ, "ਯਾਰ, you guys are very lucky, you know three four languages." ਕਿਉਂਕਿ ਉਹਨੂੰ ਪਤਾ ਸੀ, ਲੈਂਗੁਏਜ ਦੀ ਟੀਚਰ ਸੀ, ਵੀ ਅਸੀਂ ਪੰਜਾਬੀ, ਹਿੰਦੀ, ਉਰਦੂ, ਜੇ ਨਹੀਂ ਲਿਖ ਸਕਦੇ ਉਰਦੂ, ਸਮਝ ਤਾਂ ਸਕਦੇ ਹਾਂ, ਇੰਗਲਿਸ਼ ਤਾਂ ਉੱਥੇ ਗੱਲ ਹੀ ਚੱਲ ਰਹੀ ਸੀ। ਤਾਂ ਇੱਥੋਂ ਸਾਡੀ ਚਲੋ ਥੋੜ੍ਹੀ ਬਹੁਤੀ ਦੋਸਤੀ ਹੋ ਗਈ ਤੇ ਮੈਨੂੰ ਕਹਿੰਦੀ, ਤੁਸੀਂ ਸੈਟਰਡੇ ਆਓ ਘਰ। ਮੈਂ ਕਿਹਾ, ਇਹ ਸਿਡਨੀ ਦੀ ਗੱਲ ਹੈ, ਮੈਂ ਕਿਹਾ ਵੀ ਨਹੀਂ, ਸੈਟਰਡੇ ਤਾਂ ਮੈਂ ਕਿਤੇ ਆਲਰੇਡੀ ਇਨਵਾਈਟਡ ਹਾਂ, ਮੈਂ ਸੰਡੇ ਆ ਜਾਂਦਾ। ਕਹਿੰਦੀ, ਨਹੀਂ, ਸੰਡੇ ਤਾਂ ਅਸੀਂ ਜਾ ਰਹੇ ਹਾਂ। ਉਹਨੇ ਫਿਰ ਜਿਹੜੀ ਗੱਲ ਦੱਸੀ, ਮੈਨੂੰ ਬੜੀ ਹੈਰਾਨੀ ਹੋਈ। ਕਹਿੰਦੀ, ਮੇਰੀ ਮਦਰ ਦਾ ਜਿਹੜਾ ਡਾਈਵੋਰਸ ਹੋਇਆ, ਯਾਨੀ ਮੇਰੀ ਮਾਂ ਦਾ ਪਹਿਲਾ ਹਸਬੈਂਡ, ਉਹਨੇ ਸੱਦਾ ਦਿੱਤਾ, ਉਹਦੇ ਬੱਚੇ ਤੇ ਅਸੀਂ ਬੱਚੇ ਇਕੱਠੇ ਹੋ ਰਹੇ, ਯਾਨੀ ਉਹ ਡਾਈਵੋਰਸ ਤੋਂ ਬਾਅਦ ਵੀ ਮਤਲਬ ਮਿਲਦੇ ਜੁਲਦੇ ਨੇ। ਮੈਂ ਇਹ ਦੇਖਿਆ ਉੱਥੇ। ਖੈਰ, ਸਾਡੇ ਬੜਾ ਉਲਟ ਹੈ, ਜੇ ਇੱਕ ਵਾਰੀ ਫਸ ਗਏ, ਫਿਰ ਉਦੋਂ ਬਾਅਦ ਤਾਂ ਜਾਂ ਕੋਰਟ ਕਚਹਿਰੀਆਂ ਨੇ ਤੇ ਜਾਂ ਫਿਰ ਲੜਾਈ ਝਗੜਾ। ਤੇ ਹੁਣ ਇਹ ਖਬਰ ਜਿਹੜੀ ਹੈ, ਇਹਦਾ ਮੈਂ ਤੁਹਾਡੇ ਨਾਲ ਗੱਲ ਕਰ ਲੈਂਦਾ। ਹੁਣ ਇਹ ਇੱਕ ਖਬਰ ਹੈ, ਅਬੋਹਰ ਦੇ ਇੱਕ ਪਿੰਡ ਹੈ ਵਹਾਬ ਵਾਲਾ, ਉੱਥੇ 6 ਕੁ ਮਹੀਨੇ ਪਹਿਲਾਂ ਸੁਖਵੰਤ ਸਿੰਘ ਨੇ ਵਿਆਹ ਕਰਵਾਇਆ। ਪਿੰਡ ਦਾ ਮੁੰਡਾ ਜਿਹੜਾ ਸੁਖਵੰਤ ਹੈ, ਪਿੰਡ ਦੀ ਕੁੜੀ ਨਾਲ ਹੀ ਲਵ ਮੈਰਿਜ ਹੋ ਗਈ, ਪ੍ਰੇਮ ਵਿਆਹ ਹੋ ਗਿਆ। ਉਸ ਤੋਂ ਬਾਅਦ ਕੀ ਹੋਇਆ ਜੀ? ਚਲੋ ਹੋ ਗਿਆ ਵਿਆਹ, ਉਹ ਬਾਹਰ ਰਹਿਣ ਲੱਗ ਗਏ ਜਾ ਕੇ, ਬੜੇ ਖੁਸ਼ ਸੀ। ਫੇਰ ਕਿਤੇ ਜਿਹੜੀ ਮਾੜੀ ਕਿਸਮਤ ਨੂੰ ਜਿਹੜਾ ਸੁਖਵੰਤ ਆ, ਉਹਦੇ ਪਿਓ ਦੀ ਮੌਤ ਹੋ ਗਈ, ਪਿਓ ਚੱਲ ਵਸਿਆ, ਉਹ ਪਿੰਡ ਆ ਗਿਆ, ਕੁੜੀ ਵੀ ਪਿੰਡ ਆ ਗਈ ਸਹੁਰੇ ਪਰਿਵਾਰ 'ਚ, ਉਹਦੀ ਜੁਆਇੰਟ ਫੈਮਿਲੀ 'ਚ। ਇੱਥੋਂ ਰੌਲਾ ਸ਼ੁਰੂ ਹੋ ਗਿਆ। ਉਹ ਕੁਛ ਦਿਨ ਤਾਂ ਚੁੱਪ ਰਹੀ ਤੇ ਫਿਰ ਕਹਿੰਦੀ, ਚਲੋ ਹੁਣ ਆਪਾਂ, ਮੈਂ ਇਹਨਾਂ 'ਚ ਨਹੀਂ ਰਹਿਣਾ।
ਉਹ ਕਹਿੰਦਾ ਵੀ ਹੁਣ ਮੈਂ ਹੀ ਆ। ਕਹਿੰਦਾ ਨਹੀਂ, ਜੋ ਵੀ ਹੈ, ਆਪਾਂ ਤਾਂ ਵਿਆਹ, ਮੈਂ ਨਹੀਂ ਕਿਹਾ ਸੀ ਤੈਨੂੰ। ਜਾਣੀ ਸਹੁਰੇ ਪਰਿਵਾਰ, ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਨੇ ਨਾ, ਜ਼ਿਆਦਾਤਰ ਉਹ ਜੁਆਇੰਟ ਫੈਮਿਲੀ 'ਚ ਨਹੀਂ, ਸਹੁਰਿਆਂ ਨਾਲ ਨਹੀਂ ਰਹਿਣਾ ਚਾਹੁੰਦੀਆਂ। ਇਹ ਗੱਲ ਸਹੀ ਹੈ। ਮਾਪੇ ਵੀ ਸਮਝਦੇ ਨੇ ਵੀ ਇਕੱਲੀ ਰਹੇ, ਠੀਕ ਹੈ। ਸਿੱਖਿਆ ਵੀ ਇਸ ਤਰ੍ਹਾਂ ਦੀ ਦਿੱਤੀ ਵੀ ਇਹ ਪਰਿਵਾਰ ਦੇ ਵਿੱਚ, ਤੇ ਇੱਥੋਂ ਲੜਾਈ ਝਗੜਾ ਸ਼ੁਰੂ ਹੋ ਗਿਆ। ਤੇ ਲੜਾਈ ਝਗੜਾ ਜਦੋਂ ਬੰਦਾ ਜ਼ਿਆਦਾ ਦੁਖੀ ਹੁੰਦਾ, ਕਰੇ ਕੀ? ਜਾਂ ਤਾਂ ਉਹੀ ਹੈ, ਉਹ ਰਸਤਾ ਅੱਜ ਕੱਲ੍ਹ ਆਪਣੇ ਕੋਲ ਹੈ ਨਹੀਂ ਡਾਈਵੋਰਸ ਦਾ। ਤੇ ਉਦੋਂ ਬਾਅਦ ਉਹ ਬੰਦਾ ਗਿਆ ਤੇ ਇੱਕ ਦਰਖਤ ਨਾਲ ਫਾਹਾ ਲੈ ਲਿਆ। 6 ਮਹੀਨੇ ਪ੍ਰੇਮ ਵਿਆਹ ਚੱਲਿਆ ਤੇ ਬੰਦੇ ਦੀ ਮੌਤ ਹੋ ਗਈ। ਹੁਣ ਮੈਂ ਤਿੰਨ ਖਬਰਾਂ ਤੁਹਾਡੇ ਸਮਾਜ ਤੋਂ ਲਈਆਂ ਨੇ, ਤਿੰਨਾਂ ਦਾ ਇੱਕ ਬੇਸ ਹੈ ਔਰ ਤਿੰਨੇ ਜਿਹੜੀਆਂ ਨੇ ਉਹਨਾਂ ਦਾ ਹੱਲ ਵੀ ਸਾਡੇ ਕੋਲ ਹੈ। ਇਹ ਨਹੀਂ ਕਿ ਇਹ ਜਿਹੜਾ ਬਿਨਾਂ ਹੱਲ ਤੋਂ ਹੈ। ਗੱਲ ਤਾਂ ਇਹ ਹੈ ਕਿ ਸਾਡੇ ਸਮਾਜ ਨੂੰ ਇਸ ਪਾਸੇ ਸੋਚਣਾ ਚਾਹੀਦਾ ਹੈ। ਹਾਲ ਤੱਕ ਸੋਚਣਾ ਹੈ, ਡਿਪਰੈਸ਼ਨ ਵਾਲੇ ਪਾਸੇ ਸੋਚੋ। ਜਿਵੇਂ ਮੈਂ ਕੱਲ੍ਹ ਕਿਹਾ ਸੀ ਕਿ ਜਿਹੜੇ ਬੱਚੇ ਖੁਦਕੁਸ਼ੀਆਂ ਕਰਦੇ ਨੇ, ਉਹਨਾਂ ਬਾਰੇ ਵੀ ਤੁਹਾਡਾ ਫਰਜ਼ ਹੈ, ਉਹਨਾਂ ਨੂੰ ਸਮਝਾਉਣਾ ਤੁਹਾਡਾ ਫਰਜ਼ ਹੈ। ਮਤਲਬ ਮੈਨੂੰ ਤਾਂ ਬੜਾ ਦੁੱਖ ਹੋਇਆ ਨਾ ਵੀ ਗ੍ਰੰਥੀ ਦੇ ਮੁੰਡੇ ਨੇ ਖੁਦਕੁਸ਼ੀ ਕੀਤੀ। ਤੇ ਫਿਰ ਉਹ ਸਾਡਾ, ਅਸੀਂ ਆਹ ਜਿਹੜਾ ਪਾਠ ਕਰਾਉਣੇ ਆ, ਹਰ ਰੋਜ਼ ਗ੍ਰੰਥੀ ਕਰਦਾ ਹੈ, ਤੇ ਗ੍ਰੰਥੀ ਨੂੰ ਜੇ ਆਪਾਂ ਦੇਖੀਏ ਪ੍ਰੀਚਰ ਕਹਿੰਦੇ ਨੇ, ਜੇ ਪ੍ਰੀਚਰ ਆਪਣੇ ਬੱਚਿਆਂ ਨੂੰ ਨਹੀਂ ਸਿਖਾ ਸਕਦਾ ਕਿ ਸਾਨੂੰ ਤਾਂ ਗੁਰੂ ਨੇ ਚੜ੍ਹਦੀ ਕਲਾ ਚ ਰਹਿਣਾ ਸਿਖਾਇਆ ਜੀ, ਸਿਖਾਉਣਾ ਚਾਹੀਦਾ ਨਾ ਵੀ ਜਿਹੇ ਜਿਹੇ ਮਰਜ਼ੀ ਹਾਲਾਤ ਹੋਣ। ਇੱਥੇ ਤਾਂ ਚੜ੍ਹਦੀ ਕਲਾ ਦੀ ਅਰਦਾਸ 5 ਫਰਵਰੀ 1762 ਨੂੰ ਵੀ ਹੋਈ ਸੀ, ਜਦੋਂ ਇਸ ਇਤਿਹਾਸ ਦੇ ਵਿੱਚ ਸਭ ਤੋਂ ਜ਼ਿਆਦਾ ਸਿੱਖ ਸ਼ਹੀਦ ਹੋਏ ਸੀ, ਰਿਹੜੇ, ਕੁੱਪ ਰਿਹੜੇ ਤੇ ਵੱਡਾ ਘੱਲੂਘਾਰਾ ਹੋਇਆ ਸੀ, ਤੇ ਉੱਥੇ ਵੀ ਅਰਦਾਸ ਚੜ੍ਹਦੀ ਕਲਾ ਦੀ ਹੋਈ ਸੀ। ਤੇ ਤੁਸੀਂ ਮਤਲਬ ਆਪਦੇ ਬੱਚੇ ਨੂੰ ਨਹੀਂ ਸਿਖਾ ਸਕੇ, ਇਹਦਾ ਮਤਲਬ ਸਿਖਾਇਆ ਜਾ ਸਕਦਾ। ਦੂਜੇ ਪਾਸੇ ਇਹਦਾ ਮਤਲਬ ਇਹ ਜੇ ਬੰਦਾ ਕੋਈ ਡਿਪਰੈਸ਼ਨ ਚ, ਉਹਨੂੰ ਦਵਾਈ ਦਵਾਈ ਜਾ ਸਕਦੀ। ਤੀਜਾ ਮਤਲਬ ਇਹ ਕਿ ਇਹ ਦੱਸਿਆ ਜਾ ਸਕਦਾ, ਉਹ ਭਾਈ ਸਾਹਮਣੇ ਚਲੇ ਜਾਣਾ ਤੇ ਤੁਸੀਂ ਇਹ ਘੜੇ ਪਿੱਛੇ ਲੜੀ ਜਾਣਾ, ਘੜੇ ਤੁਹਾਡੇ ਨਾਲ ਜਾਣੇ, ਉਹ ਬੁੜੀ ਨਾਲ ਲੈ ਗਈ ਘੜੇ। ਬਹੁਤ ਸਾਰੇ ਸਵਾਲ ਨੇ। ਤੇ ਮੈਨੂੰ ਇਹ ਜਿਹੜਾ ਅੱਜ ਮੈਂ ਨਵਾਂ ਤਜਰਬਾ ਕੀਤਾ ਹੈ ਸੋਸ਼ਲ ਖਬਰਾਂ ਦਾ, ਤੁਹਾਨੂੰ ਕਿਵੇਂ ਲੱਗਿਆ, ਮੈਨੂੰ ਜ਼ਰੂਰ ਦੱਸਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।